NNR news ਤੇ ਤੁਹਾਡਾ ਸਵਾਗਤ ਹੈ। ਦਰਿਆ ਸਤਲੁਜ ਦੀ ਹਰ ਇੱਕ ਪਾਸੇ, ਹਰ ਇੱਕ ਐਂਗਲ ਤੋਂ ਲਗਾਤਾਰ ਤਸਵੀਰ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕਿੱਥੇ ਲੋਕਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਏ ਜਦੋਂ ਦਰਿਆ ਸਤਲੁਜ ਦੇ ਵਿੱਚ ਪਾਣੀ ਆਇਆ ਸੀ। ਤਾਂ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਮੌਸਮ ਵਿਭਾਗ ਨੇ ਦੁਬਾਰਾ ਅਲਰਟ ਜਾਰੀ ਕਰਤਾ ਹੈ ਕਿ ਅਗਲੇ ਚਾਰ ਦਿਨਾਂ 'ਚ ਭਾਰੀ ਬਾਰਿਸ਼ ਹੋ ਸਕਦੀ ਹੈ ਔਰ ਡੈਮਾਂ ਦੇ ਵਿੱਚ ਪਾਣੀ ਵੀ ਛੱਡਿਆ ਜਾ ਸਕਦਾ ਹੈ, ਕਿਉਂਕਿ ਜੇਕਰ ਬਾਰਿਸ਼ ਜ਼ਿਆਦਾ ਹੁੰਦੀ ਹੈ ਤਾਂ ਪਾਣੀ ਫਿਰ ਵਧੇਗਾ, ਦਰਿਆ 'ਚ ਸਤਲੁਜ ਹੋਵੇ ਜਾਂ ਫਿਰ ਬਿਆਸ ਹੋਵੇ। ਜਲੰਧਰ ਜ਼ਿਲ੍ਹੇ ਦਾ ਪਿੰਡ ਖੁਰਲਾਪੁਰ ਹੈ, ਉੱਥੋਂ ਦੀਆਂ ਤਸਵੀਰਾਂ ਦਿਖਾਵਾਂਗੇ। ਪਹਿਲਾਂ ਤੁਸੀਂ ਇੱਧਰ ਦੀ ਤਸਵੀਰ ਦੇਖ ਲਓ। ਇਹ ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਹ ਕੋਈ ਦਰਿਆ ਨਹੀਂ ਹੈ। ਇਸ ਜਗ੍ਹਾ ਤੇ ਵਾਹੀਯੋਗ ਜ਼ਮੀਨ ਸੀ ਜਿੱਥੇ ਕਿ ਝੋਨਾ ਬੀਜਿਆ ਹੋਇਆ ਸੀ ਤੇ ਹੁਣ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕੀ ਬਣੇ ਹੋਏ ਆ। ਅੱਗੇ ਤਿੰਨ ਸੋਲਰ, ਤਿੰਨੇ ਸੋਲਰ ਪਾਣੀ ਦੇ ਵਿੱਚ ਡੁੱਬੇ ਹੋਏ ਆ ਔਰ ਝੋਨੇ ਦਾ ਤਾਂ ਇੱਥੇ ਨਾਂ ਨਿਸ਼ਾਨ ਨਹੀਂ ਹੈ। ਹਾਲਾਤ ਬੜੇ ਮਾੜੇ ਨੇ। ਜ਼ਿਲ੍ਹਾ ਜਲੰਧਰ ਦਾ ਪਿੰਡ ਦਾ ਨਾਮ ਹੈ ਖੁਰਲਾਪੁਰ, ਉੱਥੋਂ ਦੀਆਂ ਤਸਵੀਰਾਂ ਦੇਖ ਸਕਦੇ ਹੋ। ਇਹ ਤਿੰਨ ਸੋਲਰ ਤਿੰਨੋਂ ਪਾਣੀ ਵਿੱਚ ਡੁੱਬੇ ਹੋਏ ਹੈ। ਹਾਲਾਤ ਬੜੇ ਚਿੰਤਾਜਨਕ ਨੇ। ਇੱਕ ਥਾਂ ਤੇ ਨਹੀਂ, ਤਕਰੀਬਨ ਚਾਰ ਪੰਜ ਸੌ ਕਿੱਲਾ ਜ਼ਮੀਨ ਹੈ, ਇਸੇ ਤਰ੍ਹਾਂ ਦੇ ਹਾਲਾਤ ਨੇ। ਇੱਕ ਪਾਸੇ ਇਹ ਦੇ ਹੁਣ ਤੁਸੀਂ ਇਧਰਲੀ ਤਸਵੀਰ ਦੇਖੀ ਹੈ ਤੇ ਹੁਣ ਇੱਧਰ ਵਾਲੀ ਤਸਵੀਰ ਦੇਖ ਲਓ, ਇੱਧਰ ਵੀ ਹਾਲਾਤ ਇਸੇ ਤਰ੍ਹਾਂ ਦੇ ਨੇ। ਇੱਧਰ ਵੀ ਦਰਿਆ ਇੱਥੋਂ ਬਹੁਤ ਜ਼ਿਆਦਾ ਦੂਰ ਹੈ, ਅਸੀਂ ਬੰਨ ਦੇ ਉੱਪਰ ਮੌਜੂਦ ਹਾਂ ਔਰ ਜਦੋਂ ਬੀਤੇ ਦਿਨਾਂ 'ਚ ਪਾਣੀ ਆਇਆ ਸੀ ਤਾਂ ਇਸ ਜਗ੍ਹਾ ਤੇ ਪਾਣੀ ਖੜ ਗਿਆ। ਅੱਜ ਵੀ ਪਾਣੀ ਇੱਥੇ ਪੰਜ ਪੰਜ ਫੁੱਟ ਖੜਾ ਹੈ। ਝੋਨਾ ਲਗਭਗ ਖਤਮ ਹੋ ਗਿਆ ਹੈ। ਮਾਨ ਸਰਕਾਰ ਨੇ ਵੀਹ ਹਜ਼ਾਰ ਰੁਪਇਆ ਕਿਹਾ ਸੀ ਕਿ ਪਰ ਏਕੜ ਨੂੰ ਮਿਲੇਗਾ, ਪਰ ਹੁਣ ਉਹ ਵੀ ਕਿਹਾ ਜਾ ਰਿਹਾ ਕਿ ਪਰਸੈਂਟਾਂ ਦੇ ਹਿਸਾਬ ਨਾਲ ਮਿਲੇਗਾ, ਪਰ ਅੱਗੇ ਸਰਕਾਰ ਦੀ ਮਰਜ਼ੀ ਹੈ ਕਿ ਕਿੰਨਾ ਕੁ ਉਹਨਾਂ ਨੇ ਲੋਕਾਂ ਨੂੰ ਮੁਆਵਜ਼ਾ ਦੇਣਾ ਹੈ। ਲੋਕ ਮੁਆਵਜ਼ੇ ਦੀ ਮੰਗ ਲਗਾਤਾਰ ਕਰ ਰਿਹਾ ਹੈ ਕਿ ਭਾਈ ਸਾਡਾ ਨੁਕਸਾਨ ਬਹੁਤ ਹੋਇਆ ਹੈ, ਸਾਨੂੰ ਪੈਂਹਠ ਸੌ ਰੁਪਏ ਤਾਂ ਲਵਾਈ ਲਵਾਈ ਸੀ ਝੋਨੇ ਦੀ, ਇੰਨੇ ਕੁ ਪੈਸੇ ਨਾਲ ਵੀਹ ਹਜ਼ਾਰ ਨਾਲ ਸਾਡਾ ਕੁਝ ਬਣਨਾ ਨਹੀਂ। ਤਿੰਨ ਸੋਲਰ ਉਹ ਸਾਹਮਣੇ ਦੇਖ ਸਕਦੇ ਹੋ, ਇੱਕ ਸੋਲਰ ਅੱਗੇ ਸਾਹਮਣੇ ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਤਾਂ ਅੱਗੇ ਤੱਕ ਇੱਕ ਲੰਮੀ ਤਸਵੀਰ ਬਣ ਜਾਂਦੀ ਹੈ। ਇਹ ਤੁਸੀਂ ਅੱਗੇ ਤੱਕ ਏਰੀਆ ਦੇਖੋਗੇ, ਸਾਰਾ ਹੀ ਡੁੱਬਿਆ ਹੋਇਆ ਪਾਣੀ ਦੇ ਵਿੱਚ। ਹਾਲਾਤ ਚਿੰਤਾਜਨਕ। ਦਰਿਆ ਸਤਲੁਜ ਹੋਵੇ ਚਾਹੇ ਬਿਆਸ ਹੋਵੇ ਚਾਹੇ ਰਾਵੀ ਹੋਵੇ, ਸਾਰਿਆਂ ਨੇ ਮਾੜੇ ਕੀਤੇ। ਔਰ ਇਹ ਤਸਵੀਰਾਂ ਤੁਸੀਂ ਦਰਿਆ ਸਤਲੁਜ ਦੀਆਂ ਦੇਖ ਰਹੇ ਹੋ, ਅਸੀਂ ਬੰਨ੍ਹ ਦੇ ਉੱਪਰ ਮੌਜੂਦ ਹਾਂ। ਹਾਲਾਤ ਬੜੇ ਤਰਸਯੋਗ ਨੇ, ਬਹੁਤ ਮਾੜੇ ਨੇ। ਇਹ ਸਾਰਾ ਪਾਣੀ ਪਾਣੀ ਖੜਾ ਹੈ। ਇੱਧਰ ਦੀ ਤਸਵੀਰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ। ਅੱਗੇ ਤੱਕ ਸਿੱਧਾ ਲੰਮੀ ਨਜ਼ਰ ਮਾਰੋਗੇ ਤਾਂ ਪਾਣੀ ਪਾਣੀ ਸਾਰਾ ਖੜਾ ਹੈ। ਇੱਥੇ ਸਾਰਾ ਝੋਨਾ ਸੀ, ਜਦੋਂ ਦਰਿਆ ਸਤਲੁਜ 'ਚ ਪਾਣੀ ਆਇਆ ਤਾਂ ਸਭ ਕੁਝ ਇੱਥੇ ਖਤਮ ਹੋ ਗਿਆ। ਇੱਥੇ ਆ ਕੇ ਕਿਸਾਨ ਟੁੱਟ ਜਾਂਦਾ ਹੈ ਤੇ ਕਿਤੇ ਨਾ ਕਿਤੇ ਸਰਕਾਰ ਨੂੰ ਇਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਦੂਜੇ ਪਾਸੇ ਜਿਹੜੀਆਂ ਜ਼ਮੀਨਾਂ ਦਰਿਆ ਦੇ ਵਿੱਚ ਡਿੱਗ ਗਈਆਂ, ਪਪੂਲਰ ਰੁੜ ਗਏ, ਉਹ ਤਾਂ ਲੋਕ ਕੁਰਲਾ ਰਹੇ ਆ ਜਿਨ੍ਹਾਂ ਦੇ ਘਰ ਡਿੱਗੇ, ਪਰ ਜਿਨ੍ਹਾਂ ਦੀ ਇੱਥੋਂ ਕਣਕ ਵੀ ਨਹੀਂ ਬੀਜੀ ਜਾਣੀ। ਹੁਣ ਤੁਸੀਂ ਆਈਡੀਆ ਲਾ ਲਓ ਕਿ ਜਿੱਥੇ ਚਾਰ ਪੰਜ ਪੰਜ ਫੁੱਟ ਪਾਣੀ ਖੜਾ, ਉੱਥੇ ਕਣਕ ਕਿਸ ਤਰ੍ਹਾਂ ਬੀਜੀ ਜਾਊਗੀ।
ਹਾਲਾਤ ਬਹੁਤ ਮਾੜੇ ਨੇ। ਵੀਡੀਓ ਨੂੰ ਸ਼ੇਅਰ ਕਰਿਓ, ਅੱਗੇ ਸਰਕਾਰ ਤੱਕ ਜ਼ਰੂਰ ਪਹੁੰਚਾਇਓ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਉਹ ਵੀ ਜ਼ਰੂਰ ਦੱਸਿਓ। ਔਰ ਤੁਹਾਡੀ ਜਾਣਕਾਰੀ ਲਈ ਫੇਰ ਦੱਸ ਦਈਏ ਕਿ ਮੌਸਮ ਵਿਭਾਗ ਨੇ ਅਲਰਟ ਦੁਬਾਰਾ ਜਾਰੀ ਕੀਤਾ ਹੈ ਕਿ ਅਗਲੇ ਚਾਰ ਪੰਜ ਦਿਨਾਂ ਦੇ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ। ਪੰਜਾਬ ਦੇ ਤਕਰੀਬਨ ਦੋ ਕੁ ਜ਼ਿਲ੍ਹੇ ਛੱਡ ਕੇ ਸਾਰੇ ਕਿਤੇ ਬਾਰਿਸ਼ ਹੋਣੀ ਹੈ। ਬੱਦਲ ਅ, ਸਵੇਰ ਤੋਂ ਲੈ ਕੇ ਬਣਨਾ ਸ਼ੁਰੂ ਹੋ ਗਿਆ ਹੈ ਔਰ ਕੱਲ ਬਾਰਿਸ਼, ਕੱਲ ਤੋਂ ਬਾਅਦ ਭਾਰੀ ਬਾਰਿਸ਼ ਹੋ ਸਕਦੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ ਜੇਕਰ ਬਾਰਿਸ਼ ਹੁੰਦੀ ਹੈ। ਜਿਹਦੇ ਕਿ ਝੋਨੇ ਦੀ ਫਸਲ ਜਿਹੜੀ ਬਚੀ ਹੈ, ਉਹ ਅਜੇ ਖੜੀ ਹੈ, ਮੰਡੀਆਂ 'ਚ ਝੋਨਾ ਪਿਆ ਹੈ, ਹਾਲਾਤ ਦੁਬਾਰਾ ਚਿੰਤਾਜਨਕ ਹੋ ਸਕਦੇ ਹੈ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR NEWS, ਦਰਿਆ ਸਤਲੁਜ।